ਵਪਾਰੀਆਂ ਨੂੰ ਆ ਰਹੀਆਂ ਫਿਰੌਤੀਆਂ ਦੀਆਂ ਕਾਲਾਂ ਤੋਂ ਵੱਧ ਰਹੀਆਂ ਵਾਰਦਾਤਾਂ ਖਿਲਾਫ ਵਪਾਰ ਮੰਡਲ ਨੇ ਦਿੱਤਾ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ। ਵਪਾਰੀਆਂ ਨੂੰ ਪਹਿਲ ਦੇ ਆਧਾਰ ਤੇ ਦਿੱਤੇ ਜਾਣ ਅਸਲੇ ਦੇ ਲਾਇਸੈਂਸ। ਵਪਾਰੀਆਂ ਨਾਲ ਲਗਾਤਾਰ ਵਾਪਰ ਰਹੀਆਂ ਲੁੱਟ ਦੀਆਂ ਵਾਰਦਾਤਾਂ, ਫਿਰੌਤੀ ਮੰਗਣ ਤੇ ਗੋਲੀਬਾਰੀ ਦੀਆਂ ਘਟਨਾਵਾਂ ਨੂੰ ਲੈ ਕੇ ਵਪਾਰ ਮੰਡਲ ਦੇ ਅਹੁਦੇਦਾਰਾਂ ਨੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਮੁੱਖ ਮੰਤਰੀ ਦੇ ਨਾਮ ਮੰਗ ਪੱਤਰ ਦਿੱਤਾ। ਪ੍ਰਧਾਨ ਦਰਸ਼ਨ ਮਹਾਜਨ ਦੀ ਪ੍ਰਧਾਨਗੀ ਹੇਠ ਵਪਾਰੀਆਂ ਨੇ ਵੱਧ ਰਹੀਆਂ ਲੁੱਟ ਖੋਹ, ਫਿਰੌਤੀ ਅਤੇ ਗੋਲੀਬਾਰੀ ਦੀਆਂ ਵਾਰਦਾਤਾਂ ਨੂੰ ਲੈ ਕੇ ਦੁੱਖ ਪ੍ਰਗਟ ਕਰਦਿਆਂ ਤੇ ਨਾਲ ਹੀ ਮੰਗ ਕੀਤੀ ਕਿ ਵਪਾਰੀ ਜਿਹੜੇ ਆਪਣੀ ਸੁਰੱਖਿਆ ਨੂੰ ਲੈ ਕੇ ਹਥਿਆਰ ਲੈਣ ਲਈ ਚਾਅ ਰੱਖਦੇ ਹਨ, ਉਹਨਾਂ ਨੂੰ ਤੁਰੰਤ ਪਹਿਲ ਦੇ ਆਧਾਰ ਤੇ ਹਥਿਆਰ ਦੇ ਲਾਇਸੈਂਸ ਮੁਹੱਈਆ ਕਰਵਾਏ ਜਾਣ, ਨਾਲ ਹੀ ਵਪਾਰੀਆਂ ਦੀ ਸੁਰੱਖਿਆ ਦੇ ਪ੍ਰਬੰਧ ਕੀਤੇ ਜਾਣ। ਉੱਥੇ ਦਰਸ਼ਨ ਮਹਾਜਨ ਨੇ ਮੰਗ ਕੀਤੀ ਕਿ ਪੰਜਾਬ ਵਿੱਚ
ਮੁੱਖ ਮੁੱਦਾ ਵੈ ਸਾਡੇ ਪੰਜਾਬ ਪ੍ਰਦੇਸ਼ ਵਪਾਰ ਮੰਡਲ ਵੱਲੋਂ, ਗੁਰਦਾਸਪੁਰ ਵੱਲੋਂ ਆਪਾਂ ਅੱਜ ਮੈਮੋਰੈਂਡਮ ਦੇਣਾ ਇੱਕ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਥਰੂ ਡੀਸੀ ਸਾਹਿਬ ਗੁਰਦਾਸਪੁਰ। ਇਹ ਸਾਡਾ ਮੰਗ ਪੱਤਰ ਜੋ ਹੈ, ਜੋ ਪੰਜਾਬ ਦੇ ਹਾਲਾਤ ਜੋ ਅੱਜ ਵਿਗੜੇ ਪਏ ਨੇ, ਉਹਨਾਂ ਦੇ ਵਾਸਤੇ ਆਪਾਂ ਅੱਜ ਮਾਨਯੋਗ ਡੀਸੀ ਸਾਹਿਬ ਨੂੰ ਮਿਲਣ ਆਏ ਹਾਂ, ਤਾਂ ਜੋ ਇਹ ਸਾਡਾ ਮੰਗ ਪੱਤਰ ਜਿਹੜਾ ਵਾ ਇਹ ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਤੱਕ ਪਹੁੰਚ ਜਾਵੇ। ਅੱਜ ਪੰਜਾਬ ਦੇ ਹਾਲਾਤ ਇਹ ਹੋ ਚੁੱਕੇ ਨੇ ਕਿ ਨਿੱਤ ਲੁੱਟਾਂ ਖੋਹਾਂ, ਸਨੈਚਿੰਗ, ਫਿਰੌਤੀਆਂ, ਗੋਲੀਆਂ, ਗ੍ਰਨੇਡ, ਜੋ ਕਿ ਇਹ ਪੰਜਾਬ ਸਰਕਾਰ ਇਹਦੇ ਤੇ ਕਾਬੂ ਪਾਉਣ ਵਿੱਚ ਬਿਲਕੁਲ ਫੇਲ ਹੋਈ ਹੈ। ਜੋ ਅੱਜ ਕਾਨੂੰਨ ਵਿਵਸਥਾ ਦੀ ਹਾਲਾਤ ਨੇ, ਇਹ ਕਿਸੇ ਤੋਂ ਛੁਪੇ ਨਹੀਂ ਹੈ। ਅੱਜ ਪੰਜਾਬ ਦੇ ਅੰਦਰ ਹਾਲਾਤ ਕੀ ਨੇ, ਆ ਤੁਹਾਡੇ ਸਾਹਮਣੇ। ਕੱਲ੍ਹ ਗੁਰਦਾਸਪੁਰ ਦੇ ਵਿੱਚ ਸ਼ਾਮ ਨੂੰ 7:30 ਵਜੇ ਪਰੇ ਬਾਜ਼ਾਰ ਦੇ ਵਿੱਚ ਕੰਨਪੱਟੀ ਤੇ ਗੋਲੀ ਰੱਖ ਕੇ ਤੇ ਉਹਦਾ ਕਰਿਆਨੇ ਵਾਲੀ ਦੁਕਾਨ ਤੋਂ ਪੈਸੇ ਲੁੱਟ ਕੇ ਲੈ ਗਏ ਨੇ। ਔਰ ਤਰਨਤਾਰਨ ਦੇ ਵਿੱਚ ਕੱਲ੍ਹ ਤੁਸੀਂ ਦੇਖਿਆ ਕਿਸ ਤਰ੍ਹਾਂ ਇੱਕ ਦੁਕਾਨਦਾਰ ਤੇ ਗੋਲੀਆਂ ਮਾਰ ਕੇ ਉਹਦਾ ਕਤਲ ਕੀਤਾ ਗਿਆ, ਉਹਨੂੰ ਸ਼ਹੀਦ ਕੀਤਾ ਗਿਆ ਔਰ ਉਹਦੇ ਗੱਲਾ ਲੁੱਟ ਕੇ ਲੈ ਗਏ। ਉੱਥੇ ਵਿੱਚ ਉਹਦਾ ਬੱਚਾ ਵੀ ਉੱਥੇ ਸੀ, ਉਹਦੀ ਜਨਾਨੀ ਵੀ ਉੱਥੇ ਸੀ। ਅੱਜ ਪੰਜਾਬ ਵਿੱਚ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਪੰਜਾਬ ਦੇ ਵਿੱਚ ਜੰਗਲ ਰਾਜ ਚੱਲ ਰਿਹਾ। ਔਰ ਮੈਂ ਮੁੱਖ ਮੰਤਰੀ ਪੰਜਾਬ ਜੀ ਨੂੰ ਬੇਨਤੀ ਕਰਦਾ ਕਿ ਕੁੰਭਕਰਨ ਦੀ ਨੀਂਦ ਤੋਂ ਜਾਗੋ ਔਰ ਪੰਜਾਬ ਦੇ ਹਾਲਾਤ ਠੀਕ ਕਰਨ ਵਿੱਚ ਆਪਣੀ ਸਾਰੀ ਤਾਕਤ ਲਾਓ। ਜਿਸ ਤਰੀਕੇ ਨਾਲ ਤੁਸੀਂ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਛੇੜਿਆ, ਯੁੱਧ ਉਹ ਤੇ ਤੁਹਾਡਾ ਪਤਾ ਨਹੀਂ ਠੀਕ ਹੋਣਾ ਕਿ ਨਹੀਂ ਹੋਣਾ, ਪਰ ਜਿਹੜੇ ਅੱਜ ਪੰਜਾਬ ਦੇ ਹਾਲਾਤ ਨੇ, ਅੱਜ ਪੰਜਾਬ ਦਾ ਆਮ ਨਾਗਰਿਕ, ਅੱਜ ਪੰਜਾਬ ਦਾ ਆਮ ਵਪਾਰੀ ਸਹਿਮ ਦੇ ਮਾਹੌਲ 'ਚ ਪੰਜਾਬ 'ਚ ਜਿਹੜਾ ਉਹ ਰਹਿ ਰਿਹਾ ਵਾ। ਔਰ ਮੈਂ ਇੱਕ ਚੀਜ਼ ਦੀ ਮੁੱਖ ਮੰਤਰੀ ਪੰਜਾਬ ਤੋਂ ਮੰਗ ਕਰਦਾ ਕਿ ਜਿੰਨੇ ਵੀ ਸਾਡੇ ਵਪਾਰੀ ਭਰਾ ਸ਼ਹੀਦ ਹੋਏ ਨੇ, ਚਾਹੇ ਉਹ ਡੇਰਾ ਬਾਬਾ ਨਾਨਕ ਹੋਏ ਨੇ, ਚਾਹੇ ਉਹ ਤਰਨਤਾਰਨ ਹੋਏ ਨੇ, ਚਾਹੇ ਅਬੋਹਰ ਦੇ ਵਿੱਚ ਹੋਏ ਨੇ, ਪੂਰੇ ਪੰਜਾਬ ਦੇ ਵਿੱਚ ਦੁਕਾਨਦਾਰਾਂ ਦਾ ਕਤਲ ਕੀਤਾ ਗਿਆ, ਫਿਰੌਤੀਆਂ ਮੰਗੀਆਂ ਗਈਆਂ। ਔਰ ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੁੱਖ ਮੰਤਰੀ ਪੰਜਾਬ, ਜਿਸ ਤਰੀਕੇ ਦੇ ਨਾਲ ਤੁਸੀਂ ਸ਼ਰਾਬ ਪੀਣ ਵਾਲਿਆਂ ਦੇ ਤਰਨਤਾਰਨ ਦੇ ਵਿੱਚ ਤੁਸੀਂ 10-10 ਲੱਖ ਰੁਪਏ ਦਿੱਤੇ ਸੀ, ਮੈਂ ਮੰਗ ਕਰਦਾ ਕਿ ਜਿਸ ਤਰੀਕੇ ਦੇ ਨਾਲ ਸਾਡੇ ਵਪਾਰੀ ਭਰਾ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰਾਂ ਨੂੰ 50-50 ਲੱਖ ਰੁਪਏ ਦੀ ਮਾਲੀ ਸਹਾਇਤਾ ਦਿੱਤੀ ਜਾਵੇ, ਤਾਂ ਜੋ ਉਹ ਜਿਹੜੇ ਬਾਕੀ ਲੋਕ ਨੇ ਇਹ ਸਹਿਮ ਦੇ ਮਾਹੌਲ ਚੋਂ ਦੂਰ ਹੋਣ ਤੇ ਪੰਜਾਬ ਦੇ ਹਾਲਾਤ ਜਿਹੜੇ ਠੀਕ ਕਰੋ। ਜਿਸ ਤਰ੍ਹਾਂ ਕਿ ਮੈਂ ਇਹ ਤੁਹਾਨੂੰ ਦੱਸ ਰਿਹਾ ਕਿ ਮਾਨਯੋਗ ਡੀਸੀ ਸਾਹਿਬ ਨੂੰ ਅੱਜ ਆਪਾਂ ਮੰਗ ਪੱਤਰ ਦੇਣਾ, ਜਿਹੜਾ ਮੁੱਖ ਮੰਤਰੀ ਪੰਜਾਬ ਨੂੰ ਜਾਣਾ। ਮੈਂ ਵਪਾਰ ਮੰਡਲ ਗੁਰਦਾਸਪੁਰ ਵੱਲੋਂ ਮੰਗ ਕਰਦਾ ਕਿ ਜਿਹੜੇ ਵੀ ਦੁਕਾਨਦਾਰ, ਜਿਹੜੇ ਵਪਾਰੀ ਭਰਾ ਸੈਲਫ ਪ੍ਰੋਟੈਕਸ਼ਨ ਵਾਸਤੇ ਆਪਣਾ ਹਥਿਆਰ ਮੰਗਦੇ ਨੇ, ਲਾਇਸੈਂਸ ਮੰਗਦੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਉਹਨਾਂ ਨੂੰ ਲਾਇਸੈਂਸ ਜਿਹੜੇ ਪ੍ਰੋਵਾਈਡ ਕਰਾਏ ਜਾਣ ਤੇ ਜਿਨ੍ਹਾਂ ਨੂੰ ਫਿਰੌਤੀਆਂ ਆਉਂਦੀਆਂ ਨੇ, ਉਹਨਾਂ ਦੀ ਸਿਕਿਉਰਿਟੀ ਵਾਸਤੇ ਉਹਨਾਂ ਨੂੰ ਬਹੁਤ ਜਲਦੀ ਜੋ ਆਪਣੀ ਸਿਕਿਉਰਿਟੀ ਮੁਹੱਈਆ ਕਰਾਈ ਜਾਵੇ। ਔਰ ਮੈਂ ਇੱਕ ਵਾਰੀ ਫੇਰ ਪੰਜਾਬ ਸਰਕਾਰ ਤੋਂ ਮੰਗ ਕਰਦਾ ਕਿ ਅੱਜ ਅਸੀਂ ਬਹੁਤ ਸਾਰੀਆਂ ਗੱਲਾਂ ਤੋਂ ਵਾਂਝੇ ਆਂ, ਬਹੁਤ ਸਾਰੀਆਂ ਤੁਸੀਂ ਢੀਂਗਾਂ ਮਾਰੀਆਂ ਨੇ, ਬਹੁਤ ਸਾਰੀਆਂ ਸਟੇਜਾਂ ਤੇ ਤੁਸੀਂ ਚੁਟਕਲੇ ਵੀ ਸੁਣਾ ਦਿੱਤੇ ਨੇ, ਪਰ ਪੰਜਾਬ ਦੇ ਲੋਕ ਅਮਨ ਤੇ ਸ਼ਾਂਤੀ ਚਾਹੁੰਦੇ ਆ। ਪੰਜਾਬ ਦੇ ਲੋਕ ਤਾਂ ਹੀ ਤਰੱਕੀ ਕਰਨਗੇ ਜੇ ਹਾਲਾਤ ਠੀਕ ਹੋਣਗੇ। ਅੱਜ ਸਾਡੇ ਪੰਜਾਬ ਦੇ ਵਿੱਚ ਜਿੰਨਾ ਵਪਾਰੀ ਹੈ, ਕਾਰਪੋਰੇਟ ਘਰਾਣੇ ਨੇ, ਉਹ ਯੂਪੀ ਤੇ ਬਿਹਾਰ ਨੂੰ ਆਪਣਾ ਰੁਖ ਕਰ ਰਿਹਾ। ਜੇ ਇਹੀ ਹਾਲਾਤ ਰਹੇ ਤੇ ਸਾਡਾ ਯੂਥ ਤੇ ਅੱਗੇ ਹੀ ਪੰਜਾਬ ਤੋਂ ਖਾਲੀ ਹੋ ਗਿਆ। ਪੰਜਾਬ ਤੇ ਸਾਡਾ ਅੱਗੇ ਹੀ ਤੁਸੀਂ ਕੰਗਲਾ ਕਰਤਾ ਰੰਗਲੇ ਦੀ ਬਜਾਏ। ਤੇ ਜੇ ਇਹੀ ਹਾਲਾਤ ਰਹੇ ਤੇ ਜੇ ਪੰਜਾਬ ਦਾ ਵਪਾਰੀ ਵੀ ਪੰਜਾਬ ਚੋਂ ਬਾਹਰ ਆ ਗਿਆ ਤੇ ਇਸ ਕੰਗਲੇ ਪੰਜਾਬ ਨੂੰ ਤੁਸੀਂ ਕੀ ਕਰੋਗੇ? ਇਹੋ ਜਿਹੇ ਰਾਜ ਭਾਗ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਆਪਣਾ ਵਾਸ ਕਰੋਗੇ? ਅੱਜ ਪੰਜਾਬ ਦੇ ਵਿੱਚ ਵਪਾਰੀ ਹਰ ਤਰ੍ਹਾਂ ਦੀਆਂ ਟੈਕਸਾਂ ਦਿੰਦਾ, ਇਨਕਮ ਟੈਕਸ ਦਿੰਦਾ, ਜੀਐਸਟੀ ਦਿੰਦਾ, ਔਰ ਸਾਰੀਆਂ ਟੈਕਸਾਂ ਦੇਣ ਦੇ ਬਾਵਜੂਦ ਵੀ ਅਸੀਂ ਕਿਸੇ ਵੀ ਆਪਣਾ ਜਿਹੜੀ ਸਾਡੀ ਬਣਦਾ ਹੱਕ ਹੈ, ਉੱਥੋਂ ਸਾਨੂੰ ਵਾਂਝਿਆ ਰੱਖਿਆ ਜਾ ਰਿਹਾ। ਸਾਡੀਆਂ ਦਿੱਤੀਆਂ ਟੈਕਸਾਂ ਤੋਂ ਤੁਸੀਂ ਆਟਾ ਦਾਲ ਦੇ ਰਹੇ ਹੋ, ਸਾਡੀਆਂ ਦਿੱਤੀਆਂ ਟੈਕਸਾਂ ਤੋਂ ਤੁਸੀਂ ਬਿਜਲੀ ਫ੍ਰੀ ਦੇ ਰਹੇ ਹੋ, ਸਾਡੀਆਂ ਦਿੱਤੀਆਂ ਟੈਕਸਾਂ ਤੋਂ ਤੁਸੀਂ ਬੱਸਾਂ ਦਾ ਸਫ਼ਰ ਫ੍ਰੀ ਕਰ ਰਹੇ ਹੋ। ਅੱਜ ਪੰਜਾਬ ਦੇ ਇਨਕਮ ਦੇ ਸੋਰਸ ਸਾਰੇ ਤੁਸੀਂ ਬੰਦ ਕਰ ਦਿੱਤੇ ਨੇ ਤੇ ਸਿਰਫ ਤੇ ਸਿਰਫ ਤੁਸੀਂ ਆਪਣੇ ਪੰਜਾਬ ਦੇ ਵਿੱਚ ਜੋ ਤੁਸੀਂ ਤੁਹਾਡੀ ਐਡਵਰਟਾਈਜ਼ਮੈਂਟ ਹੈ, ਉਹਦੇ ਤੇ ਤੁਸੀਂ ਜ਼ੋਰ ਦਿੱਤਾ ਪਿਆ ਵਾ। ਪੰਜਾਬ ਦੇ ਅਸਲੀ ਜ਼ਮਾਨੇ ਤੇ ਜ਼ਮੀਨ ਤੇ ਉਤਰੋ ਤੇ ਜ਼ਮੀਨ ਤੇ ਉਤਰ ਕੇ ਪੰਜਾਬ ਦੇ ਪੁੱਤ ਬਣ ਕੇ ਪੰਜਾਬੀਅਤ ਦੀ ਗੱਲ ਕਰੋ, ਪੰਜਾਬ ਦੀ ਰੱਖਿਆ ਕਰੋ, ਪੰਜਾਬ ਦੇ ਲੋਕਾਂ ਦੀ ਰੱਖਿਆ ਕਰੋ। ਅੱਜ ਪੰਜਾਬ ਦੇ ਜੋ ਹਾਲਾਤ ਨੇ, ਇਹ ਕਿਸੇ ਤੋਂ ਛੁਪੇ ਨਹੀਂ ਹੈ। ਲੋਕ ਕਿਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ। ਮੈਂ ਇੱਕ ਵਾਰੀ ਹੱਥ ਜੋੜ ਕੇ ਪੰਜਾਬ ਸਰਕਾਰ ਤੋਂ ਫਿਰ ਮੰਗ ਕਰਦਾ ਕਿ ਪੰਜਾਬ ਦੇ ਹਾਲਾਤ ਠੀਕ ਕਰਨ ਵਾਸਤੇ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਵੇ, ਸਖਤ ਤੋਂ ਸਖਤ ਸਟੈਪ ਚੁੱਕੇ ਜਾਣ, ਤਾਂ ਜੋ ਪੰਜਾਬ ਦਾ ਆਮ ਨਾਗਰਿਕ ਤੇ ਵਪਾਰੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕੇ।